ਔਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਦੀਵਾਲੀ ਦੀਵਾਲੀ ਵਾਲਾ ਦਿ- ਅ, ਮਾਹੌਲ ਬਣਾਇਆ ਜਾਵੇ, ਘਰ ਘਰ ਦੇ ਵਿੱਚ ਦੀਵੇ ਲਗਾਏ ਜਾਣ, ਲੜੀਆਂ ਲਗਾਈਆਂ ਜਾਣ, ਵੱਧ ਤੋਂ ਵੱਧ ਪਟਾਕੇ ਚਲਾ ਕੇ ਭਗਵਾਨ ਰਾਮ ਜੀ ਦੇ ਆਉਣ ਦਾ ਦੀਵਾਲੀ, ਪੰਜ ਸੌ ਸਾਲਾਂ ਬਾਅਦ ਜਿਹੜੀ ਦੀਵਾਲੀ ਹੈ, ਇਹ ਮਨਾਈ ਜਾਵੇ। ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੈ ਸ਼੍ਰੀ ਰਾਮ। ਮੋਦੀ ਜੀ ਨੇ ਜਿਹੜਾ ਰਾਮ ਮੰਦਿਰ ਬਣਾਇਆ ਅਯੋਧਿਆ 'ਚ, ਉਹਦੀ ਖੁਸ਼ੀ ਦੇ ਉਪਲਕਸ਼ 'ਚ ਹੁਣ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਾਰਿਆਂ 'ਚ ਕਾਫੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਸਾਰਿਆਂ ਨੇ ਘਰ ਦੀਵਾਲੀ ਵਾਂਗੂ ਸਜਾ ਰੱਖੇ ਨੇ ਤੇ ਸਾਰੇ ਨੱਚ ਟੱਪ ਰਹੇ ਨੇ। ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਐਂ ਲੱਗਦਾ ਪਰ- ਪਰਮਾਤਮਾ ਜੀ ਘਰੇ ਆਉਣਗੇ ਤਾਂ ਅਸੀਂ ਉਹਨਾਂ ਨੂੰ ਕਿੱਥੇ ਬਿਠਾਵਾਂਗੇ। ਜੋ ਉਹਨਾਂ ਲਈ ਦੀਪ ਜਲਾਏ ਜਾ ਰਹੇ ਨੇ ਤੇ ਉਹਨਾਂ ਦੇ ਭੋਜਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਲੋਕਾਂ 'ਚ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਉਹਨਾਂ ਨੂੰ ਆਪਣੇ ਖਾਣ ਪੀਣ ਦੀ ਵੀ ਸੁੱਧ ਨਹੀਂ ਹੈਗੀ ਹੈ। ਇਸ ਲਈ ਕਹਿੰਦੇ ਨੇ, ਮੇਰੀ ਝੋਪੜੀ ਦੇ ਭਾਗ ਅੱਜ ਜਾਗ ਜਾਏਂਗੇ, ਰਾਮ ਆਣਗੇ। ਮੇਰੀ ਝੋਪੜੀ ਕੇ ਭਾਗ ਅੱਜ ਖੁੱਲ ਜਾਏਂਗੇ, ਰਾਮ ਆਏਂਗੇ।
ਪਹਿਲਾਂ ਤਾਂ ਮੈਂ ਸਭ ਨੂੰ ਵਧਾਈ ਦਿੰਦੀ ਹਾਂ। राम की प्राण प्रतिष्ठा हो रही है अयोध्या जी में, उसके लिए सारी नगरी के अंदर बहुत उत्साह मनाया जा रहा है। इसलिए कह रहे हैं, गूंजेगा गूंजेगा राम जयकारा गूंजेगा। इसलिए जय श्री राम का जयकारा गूंज रहा है। और बाईस जनवरी को कल, यानी कि सबको अपने अपने घर में दिए जलाने हैं और अपनी शोभा बढ़ानी है और लड़ियाँ भी जलवानी है। तो इससे राम जी को तो खुशी होई होगी, सब नगरी को बहुत बहुत खुशी होगी।
ਹਾਂਜੀ, ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਅ, ਅਯੋਧਿਆ ਮੰ- ਅ, ਅਯੋਧਿਆ ਰਾਮ ਮੰਦਿਰ ਦੀ ਸ਼ੋਭਾ ਯਾਤਰਾ ਜੋ ਬੁਢਲਾਡਾ ਵਿਖੇ ਨਿਕਲ ਰਹੀ ਆ, ਜਿਸ ਸੰਬੰਧੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਨਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਅਤੇ ਸ- ਅ, ਅਮਨ ਕਾਨੂੰਨ ਦੀ ਸਥਿਤੀ ਨੂੰ ਕਾਇਮ ਰੱਖਿਆ ਜਾਵੇ।
ਰਾਮ ਮੰਦਰ।
ਕਿ ਕੱਲ੍ਹ ਨੂੰ ਰਾਮਲੀਲਾ ਗਰਾਊਂਡ 'ਚ ਦੋ ਵਜੇ ਤੋਂ ਬਾਅਦ ਸਾਰੇ ਭੰਡਾਰਾ ਵਰਤਾਓ, ਭੰਡਾਰਾ ਖਾਓ ਔਰ ਰਾਮ ਜੀ ਦਾ ਪ੍ਰਸ਼ਾਦ ਲਓ ਔਰ ਸ਼ਾਮ ਨੂੰ ਦੀਵਾਲੀ ਘਰ ਘਰ ਵਿੱਚ ਮਨਾਣੀ ਜਾਣੀ ਚਾਹੀਦੀ ਹੈ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ। ਤੇ ਜੈ ਦੁਰਗਾ ਭਜਨ ਮੰਡਲ ਬੁਢਲਾਡਾ ਵੱਲੋਂ ਰਵਿੰਦਰ ਕੁਮਾਰ ਜੀ ਠੇਕੇਦਾਰ, ਜਿਨ੍ਹਾਂ ਨੇ ਕਿ ਐਡਾ ਵਧੀਆ ਪ੍ਰੋਗਰਾਮ ਰੱਖਿਆ ਹੈ ਮੰਡਲ ਦਾ, ਬਹੁਤ ਬਹੁਤ ਧੰਨਵਾਦ। ਔਰ ਰਾਮ ਜੀ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਆਸ਼ੀਰਵਾਦ ਦੇਵੇ।
ਭਜਨ ਮੰਡਲ ਸਾਰੀ ਬੁਢਲਾਡਾ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਅਯੋਧਿਆ ਵਿੱਚ ਰਾਮ ਮੰਦਿਰ ਦੀ ਮੂਰਤੀ ਸਥਾਪਨਾ ਦੇ ਦਿਵਸ ਵਿੱਚ ਕੱਲ੍ਹ ਨੂੰ ਘਰ ਘਰ ਦੀਵਾਲੀ ਮਨਾਈ ਜਾਵੇ ਤੇ ਦੀਵੇ ਤੇ ਪਟਾਕੇ ਆਦਿ ਖੂਬ ਚਲਾਏ ਜਾਣ ਤੇ ਮਠਿਆਈਆਂ ਵੀ ਘਰ ਵਿੱਚ ਬੱਚਿਆਂ ਨੂੰ ਸਾਰਿਆਂ ਨੂੰ ਵੰਡੀਆਂ ਜਾਣ।
ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।